ਹਾਂਜੀ ਦੋਸਤੋ, ਜਦੋਂ ਬੰਦਾ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦਾ ਹੈ ਤਾਂ ਉਸ ਟਾਈਮ ਉਸ ਦੀ ਕਿਰਤ ਕਮਾਈ ਨਾ ਮਿਲੇ ਜਾਂ ਫਿਰ ਮਾਲਕ ਉਸ ਦੇ ਪੈਸੇ ਮੁੱਕਰ ਜਾਣ, ਤਾਂ ਉਦੋਂ ਮਜ਼ਦੂਰ ਬੰਦੇ ਨੂੰ ਬਹੁਤ ਹੀ ਜ਼ਿਆਦਾ ਦੁੱਖ ਲੱਗਦਾ ਹੈ। ਉਸ ਟਾਈਮ ਮਜ਼ਦੂਰ ਬੰਦਾ ਇਸੇ ਤਰ੍ਹਾਂ ਹੀ ਕਰਦਾ ਹੈ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜਦੋਂ ਇਹਨਾਂ ਵੀਰਾਂ ਨੇ ਝੋਨਾ ਲਾ ਦਿੱਤਾ ਤਾਂ ਝੋਨੇ ਦੇ ਮਾਲਕਾਂ ਨੇ ਇਹਨਾਂ ਵੀਰਾਂ ਦੇ ਪੈਸੇ ਮੁੱਕਰ ਗਿਆ, ਜਿਸ ਕਾਰਨ ਇਹਨਾਂ ਵੀਰਾਂ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਇਆ। ਗੁੱਸੇ ਦੇ ਵਿੱਚ ਆ ਕੇ ਇਹਨਾਂ ਵੀਰਾਂ ਨੇ ਖੇਤ ਦੇ ਵਿੱਚ ਜਾ ਕੇ ਉਸ ਮਾਲਕ ਦਾ ਝੋਨਾ ਹੀ ਪੱਟ ਦਿੱਤਾ। ਦੋਸਤੋ, ਇਹ ਗੱਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਝੋਨਾ ਲਾਉਣਾ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਹੈ। ਪੈਰਾਂ ਦੇ ਨਾਲ ਸਾਰੇ ਵਾਹਣ ਨੂੰ ਮਿਣਨਾ ਪੈਂਦਾ ਹੈ। ਗਰਮੀ ਦੇ ਵਿੱਚ ਉੱਪਰੋਂ ਵੀ ਗਰਮੀ ਪੈ ਰਹੀ ਹੁੰਦੀ ਹੈ ਅਤੇ ਨੀਚੋਂ ਵੀ ਧਰਤੀ ਦੀ ਗਰਮੀ ਸਰੀਰ 'ਤੇ ਪੈ ਰਹੀ ਹੁੰਦੀ ਹੈ। ਦੋਸਤੋ, ਇਹਨਾਂ ਵੀਰਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।